650 ਦੀ ਮਿਲ ਜਾਣੀ ਹੈ ਜੀ ਆਹ ਜੁੱਤੀ ਤੁਹਾਨੂੰ। ਹੋਰ ਵੀ ਦਿਖਾਉਂਦੇ ਆ ਤੁਹਾਨੂੰ ਅਲੱਗ-ਅਲੱਗ ਸਾਰੇ ਡਿਜ਼ਾਈਨ ਇੱਕ ਤੋਂ ਇੱਕ, ਤੇ ਬਾਈ ਹੋਣੀ ਤਿਆਰ ਵੀ ਕਰਦੇ ਨੇ ਜੇ ਕਿਸੇ ਨੇ ਕਰਾਉਣੀ ਹੋਵੇ। ਤੇ 400 ਤੋਂ ਪ੍ਰੀਮੀਅਮ ਕੁਆਲਿਟੀ ਸਟਾਰਟ ਹੋ ਜਾਂਦੀ ਹੈ, ਪੂਰੀ ਵਧੀਆ ਕੁਆਲਿਟੀ। ਲਓ ਜੀ, ਆਹ ਵਾਲੀ ਜੁੱਤੀ ਜ਼ਿਆਦਾਤਰ ਆਰਡਰ ਤੇ ਤਿਆਰ ਹੁੰਦੀ ਆ, ਪਰ ਪੰਜ ਸੱਤ ਪੀਸ ਬਾਈ ਉਹਨਾਂ ਕੋਲ ਬਣੇ ਪਏ ਹੁੰਦੇ ਨੇ। ਇਹ ਆਹ ਦੇਖੋ ਜੀ, ਉਸੇ ਡਿਜ਼ਾਈਨ 'ਚ ਥੋੜੀ ਜਿਹੀ ਡਿਫਰੈਂਟ ਬਲੈਕ ਕਲਰ 'ਚ ਆ ਗਈ। ਇਹ ਤੇ ਵੀ ਹੈਂਡ ਵਰਕ ਹੋਇਆ ਸਾਰਾ। ਆਹ ਦੇਖੋ ਕਿੰਨਾ ਸੋਹਣਾ ਕਲਰ, ਪਿਆਰਾ, ਡਿਫਰੈਂਟ ਜਿਹਾ, ਤੇ ਸੂਟ ਨਾਲ ਵੀ ਮੈਚਿੰਗ ਕਰ ਸਕਦੇ ਹੋ ਤੁਸੀਂ। ਤੇ ਆ ਗਏ ਆਹ ਡਿਜ਼ਾਈਨ, ਇਹਨਾਂ ਦਾ ਬਹੁਤ ਟ੍ਰੈਂਡ ਆ ਹੁਣ। ਦੇਖੋ ਵਰਕ ਹੋਇਆ ਹੋਇਆ, ਬਹੁਤ ਟ੍ਰੈਂਡ ਹੈ ਇਹ ਡਿਜ਼ਾਈਨਾਂ ਦਾ ਅੱਜ ਕੱਲ੍ਹ। ਫਿਨਿਸ਼ਿੰਗ ਦੇਖੋ। ਤੇ ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਤੇ ਅੱਜ ਪਹੁੰਚੇ ਹਾਂ ਜੀ ਆਪਾਂ ਸ਼ਹਿਰ ਮਲੇਰਕੋਟਲੇ। ਤੇ ਮਲੇਰਕੋਟਲੇ ਅੱਜ ਤੁਹਾਨੂੰ ਦਿਖਾਉਂਦੇ ਆ ਜੀ ਪੰਜਾਬੀ ਜੁੱਤੀ, ਜਿਵੇਂ ਮਸ਼ਹੂਰ ਆ ਮਲੇਰਕੋਟਲੇ ਦੀ ਪੰਜਾਬੀ ਜੁੱਤੀ। ਪੰਜਾਬੀ ਜੁੱਤੀ ਦੇ ਭੰਡਾਰ ਤੇ ਤੁਹਾਨੂੰ ਲੈ ਕੇ ਆਇਆ, ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਵਿਦ ਰੇਟ ਤੁਹਾਨੂੰ ਦਿਖਾਉਂਦੇ ਆ ਅੱਜ ਮਲੇਰਕੋਟਲੇ ਦੀ ਪੰਜਾਬੀ ਜੁੱਤੀ। ਓ ਜੀ, ਪਹਿਲਾਂ ਹੁਣ ਤੁਸੀਂ ਜੁੱਤੀਆਂ ਦੀ ਕੁਆਂਟੀਟੀ ਦੇਖ ਲਓ, ਫਿਰ ਤੁਹਾਨੂੰ ਦਿਖਾਉਂਦੇ ਆ ਆਪਾਂ, ਰੇਟ ਵੀ ਦੱਸਦੇ ਆ। ਤੇ ਪੰਜਾਬੀ ਜੁੱਤੀ ਲੇਡੀਜ਼, ਇੱਧਰ ਜੈਂਟਸ ਦੀ ਜੁੱਤੀ ਆ। ਕੁਆਂਟੀਟੀ ਦੇਖੋ ਪਹਿਲਾਂ, ਡਿਜ਼ਾਈਨ ਦੇਖੋ, ਫੇਰ ਦੱਸਦੇ ਆ ਰੇਟ। ਦੇਖੋ ਹਰ ਤਰ੍ਹਾਂ ਦੇ ਡਿਜ਼ਾਈਨ ਜੈਂਟਸ ਦੇ ਵੀ, ਤੇ ਇੱਧਰ ਲੇਡੀਜ਼ ਦੀ ਆ ਪੰਜਾਬੀ ਜੁੱਤੀ ਆ। ਤੇ ਚਲੋ ਹੁਣ ਤੁਹਾਨੂੰ ਦੱਸਦੇ ਆ ਰੇਟ ਤੇ ਨਾਲੇ ਦਿਖਾਉਂਦੇ ਆ ਅਲੱਗ-ਅਲੱਗ ਡਿਜ਼ਾਈਨ। ਆਹ ਦਿਖਾਉਂਦੇ ਆ ਤੁਹਾਨੂੰ ਜੁੱਤੀ, ਹਰ ਤਰ੍ਹਾਂ ਦਾ ਡਿਜ਼ਾਈਨ। ਤੇ ਦੇਖੋ ਜੀ, ਹੈਂਡ ਵਰਕ ਹੋਇਆ ਹੋਇਆ, ਸਭ ਦੀ ਆਪ ਤਿਆਰ ਕਰਦੇ ਨੇ ਬਾਈ ਹੋਣੀ। ਤੇ ਆ ਜਿਹੜੀ ਆਪਾਂ ਤੁਹਾਨੂੰ ਦਿਖਾਉਂਦੇ ਆ ਸਾਰੀ, ਇਹ 400 ਤੋਂ ਸ਼ੁਰੂ ਹੋ ਜਾਂਦੀ ਹੈ ਜੀ। ਆ ਵੀ 400 ਵਾਲੀ ਨੇ ਵੀਰੇ, ਇਹ ਵੀ 400 ਵਾਲੀ ਲੱਗੇ ਹੋਏ ਨੇ ਸਾਰੇ ਡਿਜ਼ਾਈਨ ਹੀ। ਆਹ ਦੇਖੋ ਕਿੰਨਾ ਪਿਆਰਾ ਹੈਂਡ ਵਰਕ ਹੋਇਆ ਹੋਇਆ। ਇਹ 400 ਤੋਂ ਸ਼ੁਰੂ ਹੋ ਕੇ ਬਾਈ ਇਹਨਾਂ ਕੋਲ 1000, 1200, 1300 ਤੱਕ ਮਿਲ ਜਾਂਦੀ ਆ। ਆ ਸਾਰੀ ਜਿਹੜੀ ਤੁਹਾਨੂੰ ਦਿਖਾ ਰਹੇ ਆ, ਇਹ 700, 800 ਤੱਕ, 500, 600, 700, 800। ਤੇ ਦੇਖਿਓ ਵੀਰੇ, ਆਹ ਦੇਖੋ ਜੀ, ਬੜਾ ਟ੍ਰੈਂਡ ਚੱਲਿਆ ਦੀ ਇਹ ਜੁੱਤੀ ਦਾ ਵੀ, ਝਾਂਜਰ ਵਾਲੀ, ਘੁੰਗਰੂ ਵਾਲੀ, ਘੁੰਗਰੂ ਵਾਲੀ। ਤੇ ਇਹ ਤੁਹਾਨੂੰ ਆਹ ਕਿੰਨੇ ਦੱਸੇ ਤੇ ਵੀਰੇ? 700 ਜੀ, 650 ਦੀ ਮਿਲ ਜਾਣੀ ਹੈ ਜੀ ਆਹ ਜੁੱਤੀ ਤੁਹਾਨੂੰ। ਹੋਰ ਵੀ ਦਿਖਾਉਂਦੇ ਆ ਤੁਹਾਨੂੰ ਅਲੱਗ-ਅਲੱਗ। ਤੇ ਆਹ ਸਾਰੀ ਆ 650, 700 ਰੁਪਏ ਦੀ ਰੇਂਜ 'ਚ ਨੇ। ਵਰਕ ਹੋਇਆ ਹੋਇਆ ਤੁਸੀਂ ਦੇਖ ਹੀ ਸਕਦੇ ਹੋ। ਤੇ ਆ ਉੱਤੇ ਵੀ ਆ ਗਈ ਆ ਜੀ। ਸਾਰੇ ਡਿਜ਼ਾਈਨ ਇੱਕ ਤੋਂ ਇੱਕ, ਤੇ ਬਾਈ ਹੋਣੀ ਤਿਆਰ ਵੀ ਕਰਦੇ ਨੇ ਜੇ ਕਿਸੇ ਨੇ ਕਰਾਉਣੀ ਹੋਵੇ। ਤੇ 400 ਤੋਂ ਪ੍ਰੀਮੀਅਮ ਕੁਆਲਿਟੀ ਸਟਾਰਟ ਹੋ ਜਾਂਦੀ ਹੈ ਜੀ, ਪੂਰੀ ਵਧੀਆ ਕੁਆਲਿਟੀ। 400 ਤੋਂ ਲੈ ਕੇ 1000, 1200 ਤੱਕ ਨੇ ਬਾਈ ਉਹਨਾਂ ਕੋਲ। ਆ ਸਾਰੀ ਆ ਤੁਹਾਨੂੰ 600, 700 ਰੁਪਏ ਦੀ ਰੇਂਜ 'ਚ ਮਿਲ ਜਾਣੀਆਂ ਨੇ ਉਰੋਂ। ਆ 500 ਵਾਲੀ ਆ ਗਈ ਆ ਵਿੱਚ। ਤੇ ਇਹ ਤੁਹਾਨੂੰ ਲੇਡੀਜ਼ ਦਿਖਾਈ ਹੀ ਨੇ, ਹੁਣ ਤੁਹਾਨੂੰ ਦਿਖਾਉਂਦੇ ਆ ਜੈਂਟਸ ਹੀ। ਆ ਲੇਡੀਜ਼ ਦਾ ਹੋਰ ਭੰਡਾਰ ਬਹੁਤ ਪਿਆ। ਇਹ ਰੇਟ ਤੁਹਾਨੂੰ ਸਾਰੀ ਇਹ ਦੱਸੇ ਦਿੱਤਾ, ਜਿਵੇਂ ਆ 400 ਵਾਲੀ ਥੱਲੇ ਲਾਈਨ ਲੱਗੀ ਹੋਈ ਆ ਸਾਰੀ, ਤੇ ਉਤਲੀ 600, 700 ਵਾਲੀ, ਉਹ ਝਾਂਜਰ ਵਾਲੀ ਜਿਹੜੀ ਘੁੰਗਰੂ ਵਾਲੀ ਉਹ 650 ਰੁਪਏ ਦੀ। ਤੇ ਹਰੇਕ ਸਾਈਜ਼ ਤੁਹਾਨੂੰ ਅਵੇਲੇਬਲ ਮਿਲ ਜੂ, ਜਿਹਨੇ ਲੈਣੀ ਹੋਵੇ ਉਹ ਵਿਜ਼ਿਟ ਕਰਿਓ। ਲਓ ਜੀ, ਆਹ ਵਾਲੀ ਜੁੱਤੀ ਜ਼ਿਆਦਾਤਰ ਆਰਡਰ ਤੇ ਤਿਆਰ ਹੁੰਦੀ ਆ, ਪਰ 5-7 ਪੀਸ ਬਾਈ ਉਹਨਾਂ ਕੋਲ ਬਣੇ ਪਏ ਹੁੰਦੇ ਨੇ। ਇਹ ਤੁਹਾਨੂੰ 650 ਰੁਪਏ 'ਚ ਮਿਲ ਜਾਣੀ ਹੈ ਜੀ, ਹੀਲ ਵਾਲੀ। ਤੇ ਦੇਖੋ ਇਹ ਕੱਪੜਾ ਤੁਸੀਂ ਜਿਹੜੇ ਮਰਜ਼ੀ ਕਲਰ 'ਚ ਇਹਨੂੰ ਤਿਆਰ ਕਰਵਾ ਸਕਦੇ ਹੋ। ਦੇਖੋ ਸਾਰਾ ਹੈਂਡ ਵਰਕ ਹੋਇਆ ਹੋਇਆ ਇਹਦੇ ਤੇ। 650 ਰੁਪਏ 'ਚ ਤੁਹਾਨੂੰ ਇਹ ਜੁੱਤੀ ਮਿਲ ਜਾਣੀ ਆ। ਬਹੁਤ ਸੋਹਣੀ ਕੁਆਲਿਟੀ ਆ, ਹਰੇਕ ਸਾਈਜ਼ ਅਵੇਲੇਬਲ ਹੋ ਜੂ ਤੇ ਬਹੁਤ ਪ੍ਰੀਮੀਅਮ ਕੁਆਲਿਟੀ ਦੀ ਆ। ਤੇ ਆਹ ਦੇਖੋ ਜੀ, ਉਸੇ ਡਿਜ਼ਾਈਨ 'ਚ ਥੋੜੀ ਜਿਹੀ ਡਿਫਰੈਂਟ ਬਲੈਕ ਕਲਰ 'ਚ ਆ ਗਈ। ਇਹ ਤੇ ਵੀ ਹੈਂਡ ਵਰਕ ਹੋਇਆ ਸਾਰਾ। ਇਹ ਵੀ ਤੁਹਾਨੂੰ ਉਸੇ ਰੇਂਜ 'ਚ ਮਿਲ ਜੂਗੀ ਤੇ ਬਹੁਤ ਸੋਹਣਾ ਵਰਕ, ਤੇ ਬਾਕੀ ਤੁਸੀਂ ਆਪਣੇ ਹਿਸਾਬ ਨਾਲ ਵੀ ਤਿਆਰ ਕਰਾ ਸਕਦੇ ਹੋ। ਤੇ ਲਓ ਜੀ, ਆ ਆ ਗਈ ਅੱਗੇ ਪਾਕਿਸਤਾਨੀ ਜੁੱਤੀ, ਤੇ ਇਹ ਤੁਹਾਨੂੰ ਮਿਲ ਜਾਣੀ ਹੈ ਜੀ 800 ਰੁਪਏ 'ਚ। ਬਹੁਤ ਸੋਹਣੀ, ਇਹਦੀ ਵੀਡੀਓ 'ਚ ਤੁਹਾਨੂੰ ਪਤਾ ਲੱਗੇ ਰਿਹਾ ਹੋਣਾ, ਬਹੁਤ ਸੋਹਣੀ ਕੁਆਲਿਟੀ ਤੇ ਬਣਤਰ ਵੀ ਬਹੁਤ ਸੋਹਣੀ ਆ। 800 ਰੁਪਏ 'ਚ ਇਹ ਤੁਹਾਨੂੰ ਇੱਥੋਂ ਮਿਲ ਜਾਣੀ ਆ ਪਾਕਿਸਤਾਨੀ ਜੁੱਤੀ ਜੀ। ਅੱਗੇ ਆ ਗਈ, ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ, ਹੈਂਡ ਵਰਕ ਹੋਇਆ ਹੋਇਆ, ਵੀਡੀਓ 'ਚ ਦੇਖ ਹੀ ਸਕਦੇ ਹੋ ਤੁਸੀਂ। ਇਹ ਤੁਹਾਨੂੰ 950 ਰੁਪਏ ਦੀ ਰੇਂਜ 'ਚ ਮਿਲ ਜਾਣੀ ਹੈ ਜੀ ਇੱਥੋਂ। ਦੇਖੋ ਪੂਰਾ ਵਧੀਆ ਵਰਕ ਹੋਇਆ ਹੋਇਆ।
ਸੋਹਣਾ ਡਿਜ਼ਾਈਨ ਆ ਜੀ ਇਹ ਜੁੱਤੀ ਦਾ ਵੀ। ਤੇ ਹੋਰ ਇਧਰੋਂ ਤੁਹਾਨੂੰ ਦਿਖਾਉਂਦੇ ਆ। ਤੇ ਆਹ ਦੇਖੋ ਮਲਟੀ ਦੇ ਵਿੱਚ, ਇਹ ਤੇ ਵੀ ਬਹੁਤ ਸੋਹਣਾ ਵਰਕ ਹੋਇਆ ਹੋਇਆ। ਵੀਰੇ, ਆਹ ਜੁੱਤੀ ਦੀ ਕੀ ਰੇਂਜ ਆ ਵੀਰੇ? ਹਾਂਜੀ ਵੀਰੇ, ਇਹਦੀ ਕੀ ਰੇਂਜ ਆ?
850 ਜੀ।
ਇਹ ਤੁਹਾਨੂੰ 850 ਰੁਪਏ 'ਚ ਮਿਲ ਜਾਣੀ ਹੈ ਜੀ ਇੱਥੋਂ। ਬਾਕੀ ਆਇਓ ਤੇ ਵਰਕ ਦੇਖੋ ਹੋਇਆ ਹੋਇਆ ਕਿੰਨਾ ਸੋਹਣਾ। ਆਹ ਸਾਰੀਆਂ ਪਈਆਂ ਨੇ ਜੀ ਅਲੱਗ-ਅਲੱਗ ਡਿਜ਼ਾਈਨ, ਤੁਹਾਨੂੰ ਅਲੱਗ-ਅਲੱਗ ਰੇਂਜ 'ਚ ਮਿਲ ਜਾਣੇ ਨੇ ਇੱਥੇ ਸਾਰੇ। ਦੇਖੋ, ਹਰ ਇੱਕ ਕਲਰ 'ਚ ਹਰ ਇੱਕ ਡਿਜ਼ਾਈਨ ਅਵੇਲੇਬਲ ਆ। ਤੇ ਆਹ ਦੇਖੋ ਡਿਫਰੈਂਟ ਜਿਹਾ ਕਲਰ, ਇਹਨੂੰ ਦੇਖਦੇ ਆ ਹੁਣ ਆਪਾਂ। ਤੇ ਆਹ ਦੇਖੋ ਕਿੰਨਾ ਸੋਹਣਾ ਕਲਰ, ਪਿਆਰਾ, ਡਿਫਰੈਂਟ ਜਿਹਾ, ਤੇ ਸੂਟ ਨਾਲ ਵੀ ਮੈਚਿੰਗ ਕਰ ਸਕਦੇ ਹੋ ਤੁਸੀਂ। ਇਹਦਾ ਕੀ ਰੇਟ ਰੂਟ ਆ ਵੀਰੇ ਆਹ ਵਾਲੀ ਦਾ ਜੀ?
ਇਹ 850 ਵਾਲੇ, 800 ਵਾਲੇ ਨੇ ਬਾਈ ਸਾਰੀ ਇਹ।
ਠੀਕ ਹੈ ਜੀ, ਇਹ 850 ਰੁਪਏ ਚ ਮਿਲ ਜੂ ਜੀ ਤੁਹਾਨੂੰ। ਤੇ ਆਹ ਕਲਰ ਤੁਸੀਂ ਦੇਖ ਹੀ ਸਕਦੇ ਹੋ, ਅਲੱਗ-ਅਲੱਗ ਡਿਜ਼ਾਈਨ ਨੇ, 850 ਰੁਪਏ ਵਾਲੇ ਨੇ ਇਹ ਸਾਰੇ ਹੀ। ਤੇ ਹੋਰ ਦਿਖਾਉਂਦੇ ਆ ਤੁਹਾਨੂੰ। ਤੇ ਆਹ ਕੱਢਦੇ ਆ ਜੀ, ਇਹ ਵੀ ਡਿਫਰੈਂਟ ਜਿਹਾ ਕਲਰ, ਵਰਕ ਦੇਖੋ ਹੋਇਆ ਹੋਇਆ, ਬਹੁਤ ਸੋਹਣਾ ਵਰਕ ਸੂਟ ਦੇ ਨਾਲ ਦੀ। ਤੇ ਹੋਰ ਡਿਜ਼ਾਈਨ ਦਿਖਾਉਂਦੇ ਆ ਤੁਹਾਨੂੰ ਇੱਥੋਂ ਇੱਕ ਅੱਧਾ ਕੱਢ ਕੇ। ਬਲੈਕ ਕਲਰ 'ਚ ਵੀ। ਤੇ ਆਪਾਂ ਹੁਣ ਕੱਢਦੇ ਆ, ਡਿਜ਼ਾਈਨ ਬਹੁਤ ਨੇ, ਇੱਕ ਤਾਂ ਸਮਝ ਨਹੀਂ ਆਉਂਦੀ ਕਿਹੜਾ ਕੱਢੀਏ। ਤੇ ਆਹ ਦੇਖੋ ਜੀ, ਬਹੁਤ ਸੋਹਣਾ ਵਰਕ ਹੋਇਆ ਹੋਇਆ ਇਹ ਤੇ ਵੀ, ਤੇ ਬਹੁਤ ਸੋਹਣੀ ਲੱਗ ਰਹੀ ਆ। ਇਹ ਵੀ ਤੁਹਾਨੂੰ 800, 850 ਰੁਪਏ ਦੀ ਪ੍ਰਾਈਸ ਰੇਂਜ 'ਚ ਮਿਲ ਜੂ। ਕੁਆਲਿਟੀ ਬਹੁਤ ਸੋਹਣੀ ਆ। ਤੇ ਆ ਗਏ ਆਹ ਡਿਜ਼ਾਈਨ, ਇਹਨਾਂ ਦਾ ਬਹੁਤ ਟ੍ਰੈਂਡ ਆ ਹੁਣ। ਦੇਖੋ ਵਰਕ ਹੋਇਆ ਹੋਇਆ, ਬਹੁਤ ਟ੍ਰੈਂਡ ਹੈ ਇਹ ਡਿਜ਼ਾਈਨਾਂ ਦਾ ਅੱਜ ਕੱਲ੍ਹ। ਫਿਨਿਸ਼ਿੰਗ ਦੇਖੋ। ਤੇ ਇਹ ਸਿਰਫ ਇੱਥੇ ਤੁਹਾਨੂੰ ਮਿਲ ਜੂ ਜੀ 500 ਰੁਪਏ 'ਚ। ਤੇ ਪੂਰਾ ਜਾਇਜ਼ ਰੇਟ ਬਾਈ ਉਹਨਾਂ ਨੂੰ ਆਪਾਂ ਪਹਿਲਾਂ ਹੀ ਪੁੱਛ ਕੇ ਵੀਡੀਓ 'ਚ ਦੱਸਿਆ, 500 ਰੁਪਏ 'ਚ ਤੁਹਾਨੂੰ ਇੱਥੋਂ ਮਿਲ ਜੂ। ਆਹ ਦੇਖੋ, ਇਹਦੇ 'ਚ ਹੋਰ ਡਿਜ਼ਾਈਨ ਤੁਹਾਨੂੰ ਬਹੁਤ ਮਿਲ ਜਾਣਗੇ। ਇਹ ਡਿਜ਼ਾਈਨ ਦਾ ਬਹੁਤ ਟ੍ਰੈਂਡ ਆ ਅੱਜ ਕੱਲ੍ਹ। ਤੇ ਇਹਦੀ ਫਿਨਿਸ਼ਿੰਗ ਦੇਖੋ ਕਿੰਨੀ ਸੋਹਣੀ, ਤੁਹਾਨੂੰ ਵੀਡੀਓ 'ਚ ਪਤਾ ਲੱਗੇ ਰਿਹਾ ਹੋਣਾ ਆਈ ਹੋਈ। ਤੇ ਸਿਰਫ 500 ਰੁਪਏ 'ਚ ਇੱਥੋਂ ਮਿਲ ਜਾਣੀ ਹੈ ਤੁਹਾਨੂੰ ਪ੍ਰੀਮੀਅਮ ਕੁਆਲਿਟੀ। ਇਹਨੂੰ ਮਤਲਬ ਇੱਕ ਥੋੜੀ ਕੁਆਲਿਟੀ ਲੋ ਹੁੰਦੀ ਆ, ਉਹਦੇ ਨਾਲ ਕੰਪੇਅਰ ਨਾ ਕਰਿਓ, ਤੇ ਉਹ ਤੁਹਾਨੂੰ ਸਸਤੀ ਵੀ ਕੋਈ ਦੇ ਸਕਦਾ, ਪਰ ਇਹ ਜਮਾ ਪ੍ਰੀਮੀਅਮ ਕੁਆਲਿਟੀ ਆ, ਬਹੁਤ ਵਧੀਆ। ਆ ਪਈਆਂ ਨੇ ਜੀ ਬੱਚਿਆਂ ਦੀ ਆ। ਇਹ ਵੀ ਤੁਹਾਨੂੰ ਇੱਥੇ ਹਰ ਤਰ੍ਹਾਂ ਦਾ ਡਿਜ਼ਾਈਨ ਬੱਚਿਆਂ ਦੀ ਜੁੱਤੀ 'ਚ ਵੀ ਮਿਲ ਜੂਗਾ ਤੇ ਅਲੱਗ-ਅਲੱਗ ਰੇਟਾਂ 'ਚ, ਜਿਵੇਂ ਦਾ ਡਿਜ਼ਾਈਨ ਉਵੇਂ ਦਾ ਰੇਟ। ਇਹਦਾ ਰੇਟ ਤੁਹਾਨੂੰ ਦੱਸਦੇ ਆ ਪੁੱਛ ਕੇ। ਤੇ ਇਹ ਡਿਜ਼ਾਈਨ ਦਾ ਰੇਟ ਤੁਸੀਂ ਦੇਖੋ, ਕਿੰਨਾ ਸੋਹਣਾ ਵਰਕ ਹੋਇਆ ਹੋਇਆ ਇਹਦੇ ਤੇ। ਤੇ ਇਹ ਤੁਹਾਨੂੰ 250 ਰੁਪਏ 'ਚ ਮਿਲ ਜਾਣੀ ਹੈ ਜੀ ਇੱਥੋਂ। 250 ਰੁਪਏ 'ਚ ਸਿਰਫ ਮਿਲ ਜਾਣੀ ਹੈ ਜੁੱਤੀ ਇੱਥੋਂ। ਲਓ ਜੀ, ਆਪਾਂ ਆਏ ਤੀ ਤੇ ਆਪਾਂ ਵੀ ਆ ਚਾਰ ਜੁੱਤੀਆਂ ਲੈ ਲਈਆਂ, ਬਹੁਤ ਸੋਹਣੀ। ਆਪਾਂ ਇੱਥੋਂ ਹੀ ਲੈਂਦੇ ਆ ਜ਼ਿਆਦਾਤਰ। ਅਲੱਗ-ਅਲੱਗ ਤਰ੍ਹਾਂ ਦੀਆਂ ਚਾਰ ਜੁੱਤੀਆਂ ਲੈ ਲਈਆਂ ਆਪਾਂ ਵੀ। ਦੇਖੋ ਤੇ ਦੱਸਿਓ ਕਮੈਂਟ ਕਰਕੇ ਕਿਵੇਂ ਲੱਗੀ ਹੈ ਤੁਹਾਨੂੰ ਸਾਰੀਆਂ ਜੁੱਤੀਆਂ। ਤੇ ਲਓ ਜੀ, ਜਿਵੇਂ ਤੁਸੀਂ ਦੇਖ ਹੀ ਸਕਦੇ ਹੋ ਵੀ ਆਪਾਂ ਤੁਹਾਨੂੰ ਦਿਖਾਈ ਆ ਜੁੱਤੀ ਜਿਹੜੀ ਸਾਰੀ ਲੇਡੀਜ਼ ਵਧੀਆ, ਤੇ ਲੇਡੀਜ਼ ਦੀ ਤਾਂ ਹੁਣ ਉੱਦਾਂ ਵੀ ਬਹੁਤ ਡਿਜ਼ਾਈਨ ਡਿਜ਼ੂਨ ਹੁੰਦੇ ਨੇ, ਰੇਟ ਅਲੱਗ-ਅਲੱਗ। ਤੇ ਹੁਣ ਤੁਸੀਂ ਪਿੱਛੇ ਦੇਖ ਹੀ ਰਹੇ ਹੋਵੋਗੇ, ਹੁਣ ਤੁਹਾਨੂੰ ਦਿਖਾਉਂਦੇ ਜੀ ਜੈਂਟਸ ਜੁੱਤੀ, ਤੇ ਰੇਟ ਤੁਸੀਂ ਸੋਚੇ ਵੀ ਨਹੀਂ ਹੋਣੇ। ਤੁਹਾਨੂੰ ਦੱਸਦੇ ਆ ਰੇਟ ਤੇ ਕੁਆਲਿਟੀ ਵੀ ਬਹੁਤ ਸੋਹਣੀ। ਆਜੋ ਫਿਰ ਦਿਖਾਉਂਦੇ ਆ ਤੁਹਾਨੂੰ ਹੁਣ ਜੈਂਟਸ ਜੁੱਤੀ ਆ। ਤੇ ਲਓ ਜੀ, ਆਹ ਦੇਖੋ ਜੈਂਟਸ ਜੁੱਤੀਆਂ ਦੇ ਡਿਜ਼ਾਈਨ ਬਹੁਤ ਸੋਹਣੇ ਸੋਹਣੇ, ਹਰੇਕ ਤਰ੍ਹਾਂ ਦਾ ਡਿਜ਼ਾਈਨ ਤੁਹਾਨੂੰ ਮਿਲ ਜੂ ਇੱਥੇ। ਤੇ ਦੇਖੋ ਹਰ ਤਰ੍ਹਾਂ ਦਾ ਡਿਜ਼ਾਈਨ, ਤੇ ਇਹ ਸਿਰਫ ਤੁਹਾਨੂੰ ਇੱਥੋਂ ਹੀ 500 ਰੁਪਏ 'ਚ ਮਿਲ ਜਾਣੇ ਨੇ ਆ ਜਿਹੜੇ ਡਿਜ਼ਾਈਨ ਤੁਸੀਂ ਦੇਖ ਰਹੇ ਹੋ ਵੀਡੀਓ 'ਚ ਸਾਰੇ। ਤੇ ਕੁਆਲਿਟੀ ਦੀ ਤਾਂ ਗੱਲੇ ਛੱਡ ਦਿਓ, ਕੁਆਲਿਟੀ ਬਹੁਤ ਸੋਹਣੀ ਆ। ਤੇ ਅਲੱਗ-ਅਲੱਗ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਜਿਵੇਂ ਆਹ ਦੇਖੋ ਜੀ, ਬਹੁਤ ਸੋਹਣੀ ਜੁੱਤੀ ਤੇ ਕੁਆਲਿਟੀ ਵੀ ਬਹੁਤ ਪ੍ਰੀਮੀਅਮ, ਤੇ ਹਰ ਤਰ੍ਹਾਂ ਦਾ ਸਾਈਜ਼ ਤੁਹਾਨੂੰ ਇਹਦਾ ਅਵੇਲੇਬਲ ਹੋ ਜਾਊਗਾ, ਤੇ ਸਿਰਫ 500 ਰੁਪਏ 'ਚ ਤੁਹਾਨੂੰ ਮਿਲ ਜਾਣੀ ਹੈ ਜੀ ਇਹ। ਤੇ ਹੋਰ ਦਿਖਾਉਂਦੇ ਆ ਤੁਹਾਨੂੰ ਆਪਾਂ। ਆਹ ਆ ਗਈ ਜੀ ਬਰਾਊਨ 'ਚ, ਦੇਖੋ ਕਿੰਨੀ ਸੋਹਣੀ ਫਿਨਿਸ਼ਿੰਗ ਹੋਈ ਹੋਈ ਆ। ਸਿਰਫ 500 ਰੁਪਏ 'ਚ ਇਹ ਵੀ ਇੱਥੋਂ ਮਿਲ ਜਾਣੀ ਹੈ ਜੀ। ਤੇ ਆਹ ਜੈਂਟਸ ਜੀ ਆਹ ਚੀਜ਼ ਦੀ ਬਹੁਤ ਟ੍ਰੈਂਡਿੰਗ 'ਚ ਚੱਲ ਰਹੀ ਹੈ ਜੀ ਕੁੜਤੇ ਪਜਾਮੇ ਨਾਲ, ਤੇ ਇਹ ਵੀ ਤੁਹਾਨੂੰ ਇੱਥੋਂ ਸਿਰਫ 500 ਰੁਪਏ 'ਚ ਮਿਲ ਜਾਣੀ ਆ। ਕੁਆਲਿਟੀ ਬਹੁਤ ਸੋਹਣੀ। ਬਰਾਊਨ 'ਚ ਇੱਕ ਹੋਰ ਬਹੁਤ ਪ੍ਰੀਮੀਅਮ ਕੁਆਲਿਟੀ, ਤੇ ਸ਼ੋਰੂਮ ਤੋਂ ਲੈਣ ਜਾਵਾਂਗੇ ਤੁਹਾਨੂੰ ਇਹ 2000 2500 ਤੋਂ ਘੱਟ ਨਹੀਂ ਦੇਣੀ, ਤੇ ਪਰ ਇੱਥੇ ਸਿਰਫ 500 ਰੁਪਏ 'ਚ ਮਿਲ ਜਾਣੀ ਆ, ਤੇ ਕੁਆਲਿਟੀ ਵੀ ਬਹੁਤ ਸ਼ਾਨਦਾਰ ਆ। ਆਪਾਂ ਜ਼ਿਆਦਾਤਰ ਇੱਥੋਂ ਹੀ ਲੈਂਦੇ ਆ ਜੁੱਤੀਆਂ।
ਬਹੁਤ ਸ਼ਾਨਦਾਰ ਕੁਆਲਿਟੀ ਆ। ਜੈਂਟਸ ਲਈ ਇੱਕੋ ਰੇਟ ਬਾਈ ਨੇ, ਲੇਡੀਜ਼ ਲਈ ਤਾਂ ਤੁਹਾਨੂੰ ਆਪਾਂ ਦੱਸੇ ਨੇ ਅਲੱਗ-ਅਲੱਗ ਰੇਟ, ਅਲੱਗ-ਅਲੱਗ ਡਿਜ਼ਾਈਨ ਦੇ ਹਿਸਾਬ ਨਾਲ। ਤੇ ਜੈਂਟਸ ਦੀ ਆ ਜਿਹੜੇ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਆਰਟੀਕਲ, ਸਾਰੇ ਤੁਹਾਨੂੰ 500 ਰੁਪਏ 'ਚ ਇੱਥੋਂ ਮਿਲ ਜਾਣੇ ਨੇ। ਤੇ ਲਓ ਜੀ, ਫਿਰ ਜਲਦੀ ਜਲਦੀ ਵਿਜ਼ਿਟ ਕਰ ਲਿਓ ਤੇ ਬਾਈ ਤੋਂ ਤੁਸੀਂ ਮੰਗਵਾ ਸਕਦੇ ਹੋ ਜੁੱਤੀ ਆ। ਜਿਵੇਂ ਆਹ ਦੇਖੋ, ਇਹ ਸਾਰੇ ਡਿਜ਼ਾਈਨ ਤੁਹਾਨੂੰ 500 ਰੁਪਏ 'ਚ ਮਿਲ ਜਾਣੇ ਨੇ। ਤੇ ਲਓ ਜੀ, ਆਹ ਦੇਖੋ, ਇਹ ਚੀਜ਼ ਬਹੁਤ ਅੱਜ ਕੱਲ੍ਹ ਟ੍ਰੈਂਡਿੰਗ 'ਚ ਚੱਲ ਰਹੀ ਆ ਤੇ ਸਿਰਫ ਤੇ ਸਿਰਫ 700 ਰੁਪਏ 'ਚ ਤੁਹਾਨੂੰ ਮਿਲ ਜਾਣੀ ਆ ਜੀ। ਤੇ ਕੁਆਲਿਟੀ ਵੀ ਬਹੁਤ ਪ੍ਰੀਮੀਅਮ ਆ। ਇਹ ਤੁਹਾਨੂੰ ਦਿਖਾਈ ਆਪਾਂ ਮਲੇਰਕੋਟਲੇ ਦੀ ਜੁੱਤੀ ਤੇ ਇੱਥੇ ਵੀਡੀਓ ਤਾਂ ਸਾਰਾ ਦਿਨ ਹੀ ਬਣ ਜੂ, ਇੰਨੇ ਡਿਜ਼ਾਈਨ ਨੇ, ਇੰਨੀ ਕੁਆਲਿਟੀ ਆ। ਤੇ ਜੈਂਟਸ ਦੀ ਵੀ ਤੁਹਾਨੂੰ ਦਿਖਾਈ ਆ ਆਪਾਂ ਸਾਰੀ। ਤੇ ਜਿਹਨੇ ਵੀ ਲੇਡੀਜ਼ ਜੈਂਟਸ ਜਿਸ ਨੇ ਵੀ ਪੂਰੇ ਇੰਡੀਆ 'ਚ ਆਰਡਰ ਕਰਨਾ ਹੋਵੇ, ਤੁਹਾਨੂੰ ਨੰਬਰ ਸ਼ੇਅਰ ਕਰ ਰਹੇ ਹਾਂ ਦੁਕਾਨ ਦਾ ਕਾਰਡ। ਇਹ ਕਾਰਡ ਆ ਦੁਕਾਨ ਦਾ ਤੇ ਨੰਬਰ ਉੱਤੇ ਵੀਡੀਓ ਤੇ ਵੀ ਤੁਹਾਨੂੰ ਨਾਲ ਲਾ ਦਾਂਗੇ, ਕਾਰਡ ਦੀ ਫੋਟੋ ਵੀ ਲਾ ਦਾਂਗੇ। ਪੂਰੇ ਇੰਡੀਆ 'ਚ ਸ਼ਿਪਿੰਗ ਫ੍ਰੀ ਆ ਤੇ ਬਾਈ ਉਹਨਾਂ ਨੂੰ ਤੁਸੀਂ ਫੋਨ ਕਰਕੇ ਆਰਡਰ ਕਰ ਸਕਦੇ ਹੋ। ਰੇਟ ਜੈਨੂਅਨ ਲੱਗੂ, ਸ਼ਿਪਿੰਗ ਫ੍ਰੀ ਆ ਇੰਡੀਆ 'ਚ ਤੇ ਕੋਈ ਧੋਖਾਧੜੀ ਵਾਲਾ ਕੰਮ ਨਹੀਂ ਜਿਵੇਂ ਅੱਜ ਕੱਲ੍ਹ ਚੱਲ ਰਿਹਾ। ਤੇ ਬੇਝਿਜਕ ਹੋ ਕੇ ਬਿਨਾਂ ਡਰੇ ਤੁਸੀਂ ਆਰਡਰ ਕਰ ਸਕਦੇ ਹੋ ਬਾਈ ਉਹਨਾਂ ਨੂੰ।